ਦਿੱਲੀ ਜੈਪੁਰ ਵਾਲਾ ਰੋਡ ਕ੍ਰਾਸ ਕਰਦਾ ਆਪਾਂ ਨੂੰ ਇੰਦੌਰ ਨੀਮਚ ਮਊ ਵਾਲੇ ਰੋਡ ਨੂੰ। ਇੱਥੋਂ ਵੀ ਗੱਡੀ ਵਾਹਵਾ ਲੱਗ ਗਈ ਆ ਮੋੜਨ, ਪਰ ਰੋਡ ਇਹ ਹੈਗਾ ਸੁੰਨਾ। ਆਪਣੇ ਕਿਸੇ ਜਾਣਕਾਰ ਬੰਦੇ ਨਾਲ ਲੁੱਟ ਖੋਹ ਹੋਈ ਆ ਇਸ ਰੋਡ ਤੇ। ਇਹ ਜਿਹੜਾ ਨਵਾਂ ਰੋਡ ਦਿੱਲੀ ਵਾਲਾ ਕਹਿੰਦੇ ਆ ਵੀ ਵਾਇਆ ਜੈਪੁਰ ਹੋ ਕੇ ਜਾਂਦਾ ਮੇਰੇ ਖਿਆਲ 'ਚ। ਤੇ ਕਾਫੀ ਗੱਡੀਆਂ ਜਾਣ ਲੱਗ ਗਈਆਂ ਸੀ। ਰਾਤ ਨੂੰ ਤਾਂ ਜਮਾਂ ਹੀ ਰੋਡ ਸੁੰਨਾ ਇਹ, ਇਹ ਦਿਨੇ ਵੀ ਸੁੰਨਾ। ਆਪਣੇ ਕੋਈ ਜਾਣਕਾਰ ਬੰਦੇ ਉਹ ਸਿਰਫ ਬਾਥਰੂਮ ਕਰਨ ਰੁਕੇ ਸੀ ਇਸ ਰੋਡ ਤੇ, ਵੀ ਨਾਲੇ ਟਾਇਰ ਠੰਡੇ ਕਰ ਲਈਏ ਨਾ। ਉਹਨੇ ਦੇ ਵਿੱਚ ਹੀ ਬੰਦਿਆਂ ਦਾ ਕੰਮ ਹੋ ਗਿਆ, ਪੈਸੇ ਧੇਲੇ ਲੈ ਗਏ। ਸੋ ਇਸ ਕਰਕੇ ਹਲੇ ਇਹ ਰੋਡ ਮੇਰੇ ਹਿਸਾਬ ਨਾਲ ਸੇਫ ਨਹੀਂ ਹੈਗਾ ਜਿੰਨਾ ਚਿਰ ਪ੍ਰੋਪਰ ਨਹੀਂ ਚੱਲਦਾ। ਰਤਲਾਮ ਬਾਈਪਾਸ ਸਵਾ ਇੱਕ ਵੱਜ ਚੁੱਕਿਆ। ਗਰਮੀ ਇੰਨੀ ਪੈ ਰਹੀ ਹੈ ਨਾ, ਹੱਦ ਤੋੜੀ ਪਈ ਆ। ਹੁਣ ਮੈਂ ਇੱਕ ਟੀ-ਸ਼ਰਟ ਆ ਉਹ ਵੀ ਜਾਣ ਕੇ ਨਹੀਂ ਲਾਹ ਰਿਹਾ ਵੀ ਆਪਾਂ ਠੰਡੇ ਮੌਸਮ 'ਚੋਂ ਆਏ ਆ, ਇੱਕਦਮ ਕਿਤੇ ਹਵਾ ਨਾ ਲੱਗ ਜੇ, ਜਿਵੇਂ ਪਿਛਲੇ ਚੱਕਰ ਮੁੜ ਕੇ ਸਰੀਰ ਡਾਊਨ ਹੋ ਗਿਆ ਸੀ। ਹੁਣ ਇੰਨੀ ਅੱਗ ਪੈ ਰਹੀ ਆ, ਅਸੀਂ ਸੋਚ ਰਹੇ ਆ ਵੀ ਕਿਤੇ ਅੱਧਾ ਘੰਟਾ ਟਾਇਰਾਂ ਨੂੰ ਰੈਸਟ ਦਵਾ ਦਈਏ। ਪੂਰਾ ਸੇਕ ਨਿਕਲਿਆ ਪਿਆ। ਰਤਲਾਮ ਬਾਈਪਾਸ ਤੇ ਆਹ ਇੱਕ ਪੁਲ ਆਉਂਦਾ, ਇਹ ਵੀ ਦੂਰੋਂ ਐ ਖਿੱਚ ਕੇ ਲਿਆਉਣ ਦਾ, ਗੱਡੀ ਚੜਾਉਣ ਦਾ ਨਜ਼ਾਰਾ ਆ ਜਾਂਦਾ, ਨਜ਼ਾਰਾ। ਇੱਕ ਤਾਂ ਹੁਣ ਇਹਦੀ ਆਹ ਮਾਰਕਿੰਗ ਨਵੀਂ ਹੋਈ ਆ, ਪਿਛਲੇ ਕਿਹੜੇ ਮਾਰਕਿੰਗ ਚੱਲ ਰਹੀ ਸੀ ਇਹਦੀ। ਜਿਹੜੀ ਆ ਵਾਈਟਨੈਸ ਆ ਨਾ, ਇਹ ਬਹੁਤ ਸੋਹਣੀ ਲੱਗਦੀ ਆ। ਦੂਰੋਂ ਗੱਡੀ ਖਿੱਚ ਕੇ ਆਉਂਦੀ ਨਾ ਜਦੋਂ, ਓਏ ਹੋਏ ਹੋਏ, ਮੈਂ ਕਿਹਾ ਜੀ ਬੰਦਾ ਉੱਡਦਾ ਹੀ ਆਉਂਦਾ ਹੁੰਦਾ, ਉੱਡਦਾ ਹੀ। ਦੇਖੋ ਤੁਸੀਂ ਵੀ ਨਜ਼ਾਰਾ। ਲੱਤਾਂ ਰਾਮ ਤਿੰਨ ਕਿਲੋਮੀਟਰ। ਬ੍ਰੇਕ ਲਾ ਕੇ ਬਦਨਾਵਰ ਜ਼ਮੀਂਦਾਰਾ ਢਾਬੇ ਤੇ ਨਾਲੇ ਰੋਟੀ ਖਾ ਲਈ ਸੀ ਤਿੰਨ ਕੁ ਵਜੇ ਉੱਥੇ, ਪੰਜ ਕੁ ਵਜੇ ਤੋਰਤੀ ਗੱਡੀ। ਨਾਲੇ ਥੋੜ੍ਹਾ ਜਿਹਾ ਠੰਡਾ ਹੋ ਗਿਆ ਕਿਉਂਕਿ ਗਰਮੀ ਬਹੁਤ ਜ਼ਿਆਦਾ ਸੀ। ਫਿਰ ਐਂ ਸੀ ਵੀ ਚੱਲ ਥੋੜ੍ਹਾ ਜਿਹਾ ਨਾਲੇ ਗੱਡੀ ਨੂੰ ਦਮ ਦਵਾ ਲਈਏ, ਨਾਲੇ ਰੋਟੀ ਪਾਣੀ ਖਾ ਲਈਏ। ਆ ਗਏ ਬਦਨਾਵਰ ਵਾਲੇ ਬਾਜ਼ਾਰ ਦੇ 'ਚ। ਨਾ ਰੰਗ ਵਟਾਈ ਖੜੀਆਂ ਨੇ ਇੱਥੇ। ਆ ਸ਼ੀਸ਼ੇ ਦੇ ਵਿੱਚ ਹੀ ਥੋੜ੍ਹਾ ਜਿਹਾ ਹਰਾ ਵੱਧ ਦਿੰਦਾ, ਪਰ ਜੇ ਕਲੈਰਿਟੀ ਇੱਥੋਂ ਦੇਖੋ, ਅਸੀਂ ਇੱਥੇ ਕਣਕ ਸਮਝ ਲਓ ਪੰਦਰਾਂ ਦਿਨਾਂ ਨੂੰ ਆ ਗਈ, ਲਓ ਪੰਦਰਾਂ ਨਹੀਂ ਵੀਹ ਦਿਨਾਂ ਨੂੰ। ਤੇ ਇਹ ਫਰਵਰੀ ਦੇ ਐਂਡ ਜੇ ਤੱਕ ਤਕਰੀਬਨ ਖਾਸਾ ਲਵੇਟਾ ਪਾਉਂਦੇ ਆ ਕਣਕਾਂ ਨੂੰ। ਪੌਣੇ ਸੱਤ ਵੱਜ ਗਏ ਜੀ ਤੇ ਆ ਗਿਆ ਲਿਵੜ, ਲਿਵੜ ਬਾਈਪਾਸ। ਹੁਣ ਐਂਟਰ ਹੋਵਾਂਗੇ ਘਾਟਾ ਬਲੌਦ ਨੂੰ, ਪ੍ਰੀਤਮਪੁਰ ਰਹੂ ਹੋ ਕੇ ਫਿਰ ਰਾਜੀਵ ਗਾਂਧੀ ਚੌਰਾਹਾ, ਉੱਥੇ ਆਪਣੀ ਗੱਡੀ ਦੀ ਅਨਲੋਡਿੰਗ ਹੋਣੀ ਹੈ। ਤੇ ਨੋ ਐਂਟਰੀ ਦਸ ਕੁ ਵਜੇ ਖੁੱਲ੍ਹਣੀ ਹੈ, ਜਦ ਤੱਕ ਅਸੀਂ ਜਾ ਲੱਗਣਾ ਕਿਉਂਕਿ ਹਲੇ ਤਾਂ ਪੌਣੇ ਸੱਤ ਹੋਏ। ਰਾਹ ਤੰਗ ਆ, ਇੱਕ ਤੋਂ ਜਿਹੜੀ ਪਾਰਟੀ ਵਿਆਹ ਵੂ ਹੁੰਦਾ ਉਹ ਵੀ ਇਹ ਰੋਡ ਤੇ ਹੀ ਲਾ ਲੈਂਦੇ ਆ ਟੈਂਟ ਪਤੰਦਰ ਦੇ, ਗੱਡੀਆਂ ਵਾਲੇ ਜਾਣ ਢੱਠੇ ਖੂਹ 'ਚ। ਲਓ ਜੀ, ਇਹਦੀ ਆਪਾਂ ਪਿਛਲੀ ਵਾਰੀ ਵੀ ਬਣਾਇਆ ਸੀ ਕਲਿੱਪ ਨਾ। ਇਹ ਪੁਲ ਬਣ ਰਿਹਾ ਜਿੱਥੋਂ ਕੁ ਪੀਤਮਪੁਰ ਸਟਾਰਟ ਹੁੰਦਾ, ਤੇ ਐਡਾ ਕੁ ਨਕਾਰਾ ਸਿਸਟਮ ਆ ਆਪਣੇ ਦੇਸ਼ ਦਾ। ਵੈਸੇ ਚਲੋ ਕੰਮ ਵਧੀਆ ਵੀ ਕਰਦੇ ਨੇ, ਪਰ ਜਿੱਥੇ ਮਾੜੀ ਚੀਜ਼ ਆ ਉਹਨੂੰ ਨਿੰਦਾਂਗੇ ਨਹੀਂ ਤਾਂ ਇਹਨਾਂ ਤੱਕ ਖਬਰ ਕਿਵੇਂ ਪਹੁੰਚੂਗੀ, ਹੈ ਨਾ। ਤੇ ਲਓ ਜੀ ਰੋਡ ਦਾ ਹਾਲ ਆ, ਇੱਧਰ ਬ੍ਰਿਜ ਬਣ ਰਿਹਾ, ਤੇ ਜਾਣੀ ਕੋਈ ਹਾਲ ਨਹੀਂ। ਪਿਛਲੀ ਵਾਰੀ ਅਸੀਂ ਮੀਂਹ 'ਚ ਵੀ ਲੰਘੇ, ਲੱਖ ਲੱਖ ਪਾਣੀ, ਉਹ ਜਿਹੜਾ ਫੁੱਟਪਾਥ ਜਿਹਾ ਬਣਿਆ ਉਹਦੇ ਬਰਾਬਰ ਤੱਕ ਪਾਣੀ ਹੋ ਜਾਂਦਾ ਹੈ ਨਾ। ਜਦੋਂ ਪਾਣੀ ਇਹਦੇ ਵਿੱਚ ਮਿੱਟੀ ਦੇ ਵਿੱਚ ਰਲ ਗਿਆ, ਉਹਦਾ ਕਲਰ ਹੋ ਜਾਂਦਾ ਬੜਾ ਡਾਰਕ ਹੈ ਨਾ, ਤੇ ਜੱਜਮੈਂਟ ਨਹੀਂ ਆਉਂਦੀ ਗੱਡੀ ਵਾਲੇ ਨੂੰ ਕਿੱਥੇ ਟਾਇਰ ਸਿੱਟਣਾ। ਇਹ ਹੋਣਾ ਚਾਹੀਦਾ ਸਿਸਟਮ। ਮਸ਼ੀਨਰੀ ਇੰਨੀ ਆ, ਇੰਨਾ ਇਹ ਪੈਸਾ ਖਾਂਦੇ ਆ ਵੀ ਜਾਣੀ ਗੱਡੀਆਂ ਵਾਲੇ ਲਈ ਸਹੂਲਤ ਕੁਛ ਨਹੀਂ। ਗੱਡੀਆਂ ਭੰਨ ਲਓ, ਸੱਟ ਲਓ, ਕਮਾਣੀਆਂ ਤੋੜ ਲਓ, ਨੱਕੇ ਤੋੜ ਲਓ, ਆਹ ਕੁਛ ਕਰ ਲਓ, ਬਸ ਟੋਲ ਭਰੀ ਜਾਓ ਇਹਨਾਂ ਨੂੰ। ਆਹ ਇਹ ਤੋਂ ਕਿੰਨੇ ਕਿਲੋਮੀਟਰ ਪਿੱਛੇ ਲੰਘੇ ਆ ਜੀ ਟੋਲ ਤੇ ਆਪਾਂ? ਦੋ ਕੁ ਡੇਢ ਡੇਢ ਵੀ ਨਹੀਂ ਆਏ ਹਲੇ।
ਡੇਢ ਵੀ ਨਹੀਂ ਆਏ ਹਲੇ, ਕਿਲੋਮੀਟਰ ਵੀ ਨਹੀਂ ਆਏ ਹਲੇ।
ਆਹ ਟੋਲ ਕਟਾ ਕੇ ਲੰਘੇ ਆ, ਕਿਲੋਮੀਟਰ ਵੀ ਨਹੀਂ ਆਏ। ਟੋਲ ਭਰੋ ਇਹਨਾਂ ਨੂੰ, ਪਰ ਇਹਨਾਂ ਬੰਨਿਓ ਸਾਨੂੰ ਸਹੂਲਤ ਜ਼ੀਰੋ। ਆਹ ਦੇਖ ਲਓ ਇਹਨਾਂ ਦੇ ਹਾਲਾਤ ਜਮਾਂ। ਇੱਕ ਤਾਂ ਆਹ ਪੁਲ ਪਾਰ ਕਰਿਆ ਹਨਾ ਜਿਹੜਾ ਬਣਦਾ, ਤੇ ਇੰਨੀ ਪਬਲਿਕ ਆ ਰੋਡ ਦੇ ਖੱਬੇ ਸੱਜੇ ਅੰਨੇ ਵਾਹ। ਇਹ ਇੱਕ ਦਿਨ ਦਾ ਕੰਮ ਨਹੀਂ ਹੈਗਾ, ਇਹ ਤੁਸੀਂ ਡੇਲੀ ਗੱਡੀ ਲੈ ਕੇ ਲੰਘੋ, ਹਰ ਰੋਜ਼ ਤੁਹਾਨੂੰ ਇਹੀ ਕੁਝ ਮਿਲਣਾ। ਲਓ ਜੀ, ਖੜੇ ਆ ਹੁਣ। ਇਹ ਸਾਰਾ ਏਰੀਆ ਹੈਗਾ ਇਹ ਪੰਜਾਬੀਆਂ ਦਾ ਹੀ ਹੈ ਨਾ। ਇੱਥੇ ਜਿੰਨੇ ਆਹ ਜਿਵੇਂ ਆਹ ਸੁਖਮਨੀ ਹੋਸਟਲ ਆ, ਸਤਕਾਰ, ਰਣਜੀਤ, ਮਾਤਾ ਗੁਜਰੀ ਬੱਸ ਸਟੈਂਡ ਇੱਥੇ ਪਿੱਛੇ ਨਾਲ ਹੀ। ਇੱਥੇ ਮੁਸਕਾਨ ਐਂਟਰਪ੍ਰਾਈਜ਼ ਵਾਲਿਆਂ ਦੇ ਲਾਉਣ ਆਏ ਹੋਏ ਆ। ਫਿਲਹਾਲ ਬੜਾ ਸ਼ਾਂਤ ਜਿਹਾ ਏਰੀਆ, ਗੱਡੀ ਸਾਈਡ ਤੇ ਲਵਾਈ ਹੋਈ ਆ ਕਿਉਂਕਿ ਦਾ ਹਜੇ ਨੌ ਸਾਢੇ ਨੌ ਹੋਏ ਆ। ਲੇਬਰ ਲੂਬਰ ਇਹਨਾਂ ਦੀ ਆਊਗੀ ਮੇਰਾ ਖਿਆਲ ਆ ਦਸ ਗਿਆਰਾਂ ਵਜੇ ਫੇਰ ਲਾਉਣ। ਪਹੁੰਚ ਗਿਆ ਟਿਕਾਣੇ ਤੇ। ਇਹ ਕਿਹੜਾ ਮਾਨ ਵਾਲੇ ਆ?
ਹੈ ਉਹ ਕਿਹੜਾ ਵਾ?
ਨਾ ਮਾਨਸੀ ਹੈ ਨਾ, ਹਾਂ ਮਾਨਸੀ ਐਂਟਰਪ੍ਰਾਈਜ਼ ਇੰਦੌਰ। ਇਹ ਹੈਗਾ ਮਾਤਾ ਗੁਜਰੀ ਬੱਸ ਸਟੈਂਡ ਦੇ ਕੋਲੇ ਤੇ ਮਾਲ ਲਾਉਣ ਦੀ ਤਿਆਰੀ ਆ। ਇੱਥੋਂ ਸਿੱਧਾ ਉਹ ਬੈਲਟ ਤੇ ਚੜੂਗਾ ਡੱਬਾ, ਉੱਪਰ ਜਾਊਗਾ। ਮਾਲ ਜਿਵੇਂ ਲੱਦਿਆ ਸੀ ਸੇਮ ਉਸੇ ਤਰੀਕੇ ਆ ਗਿਆ, ਸਿਰਫ ਆਹ ਦੋ ਡੱਬੇ ਥੱਲੇ ਨੇ, ਸਲਾਈਡ ਹੋ ਗਏ ਹੋਣੇ ਆ ਜਾਂਦਾ ਕਿਉਂਕਿ ਪਿੱਛੋਂ ਖਾਲੀ ਸੀ। ਬਾਕੀ ਲਾਉਣ ਦੀ ਤਿਆਰੀ ਹੈ। ਤੇਜ਼ੀ ਨਾਲ ਲਹਿ ਰਿਹਾ ਜੀ, ਨਾਲ ਦੀ ਨਾਲ ਉੱਧਰ ਬੈਲਟ ਤੇ ਚੜ੍ਹੀ ਜਾਂਦੀ ਆ, ਉੱਪਰ ਜਾਈ ਜਾਂਦਾ ਮਾਲ। ਇੱਥੇ ਨਾ ਆ ਸਾਰੇ ਜਿੰਨੇ ਆਪਾਂ ਦੇਖੀਏ ਏਰੀਏ ਦੇ ਵਿੱਚ ਸਾਰੇ ਆ ਹੋਸਟਲ ਹੀ ਹੋਸਟਲ ਨੇ, ਜਿੱਦਾਂ ਕੁੜੀਆਂ ਦੇ, ਮੁੰਡਿਆਂ ਦੇ। ਕੱਲ੍ਹ ਦੇ ਅਸੀਂ ਇਹ ਸੋਚ ਰਹੇ ਸੀ ਰਾਤ ਦੇ ਵੀ ਇੱਥੇ ਸਟੂਡੈਂਟ ਜਾਂ ਇੱਦਾਂ ਕਾਲਜ ਵਗੈਰਾ ਯੂਨੀਵਰਸਿਟੀਆਂ ਨੇ ਨਾਲ ਹਨਾ। ਹੁਣ ਆਹ ਮੁੰਡੇ ਆਏ ਆ, ਇਹ ਆ ਕਿਹੜੇ department?
ਆਰ ਐਨ ਡੀ ਡਿਪਾਰਟਮੈਂਟ ਤੋਂ। R N D.
R N D department ਤੋਂ। ਇਹਨਾਂ ਨੇ ਆ ਕੋਈ ਨਵੀਂ ਜਿਹੜੀ ਟੈਕਨੀਕ ਹੁਣ ਖੇਤੀਬਾੜੀ ਦੇ ਵਿੱਚ ਜਿੱਦਾਂ ਸਪਰੇਅ ਲਈ ਡਰੋਨ ਵਗੈਰਾ ਆ ਗਏ ਆ ਹਨਾ, ਇਹ ਹੁਣ ਆਉਣ ਵਾਲੇ ਫਿਊਚਰ ਦੇ ਵਿੱਚ ਇਹ ਲੇਜ਼ਰ ਸਿਸਟਮ ਆ ਰਿਹਾ। ਜਿਵੇਂ ਪਹਿਲਾਂ ਕਰਾਹ ਸਿੱਧੇ ਲੱਗਦੇ ਸੀ, ਫਿਰ ਲੇਜ਼ਰ ਵਾਲੇ ਕਰਾਹ ਆ ਗਏ, ਸਪਰੇਆਂ ਆਪਾਂ ਆ ਗਈ, ਫਿਰ ਵੱਡੇ ਪੰਪ ਆ ਗਏ ਟਰੈਕਟਰ ਦੇ ਨਾਲ ਲਾਉਣ ਵਾਲੇ ਹਨਾ, ਫਿਰ ਉਹ ਮਸ਼ੀਨਾਂ ਆ ਗਈਆਂ। ਸਾਢੇ ਕੁ ਛੇ ਹੋ ਗਏ ਤੇ ਹਲੇ ਨਿਕਲਣਾ ਤਾਂ ਨੋ ਐਂਟਰੀ ਖੁੱਲ੍ਹਣੀ ਹੈਗੀ ਆ ਤਕਰੀਬਨ ਦਸ ਵਜੇ, ਤੇ ਉਹਨਾਂ ਟਾਈਮ ਆਪਾਂ ਨਿਕਲੇ ਵਾਕਿੰਗ ਤੇ।
ਵੀ ਚਲੋ ਦੇਖੀਏ ਮਾੜਾ ਜਿਹਾ ਘੁੰਮ ਕੇ ਕਿੱਦਾਂ ਦਾ ਇੰਦੌਰ। ਲੋਕ ਸੈਰ ਕਰ ਰਹੇ ਆ ਤੇ ਅੰਦਰੋਂ ਇਹ ਉਹ ਅੰਦਰਲਾ ਪਾਸਾ ਜਿਹਾ ਹੈ, ਦੇਖੋ ਸਫਾਈ ਦੇਖੋ ਇੰਦੌਰ ਦੇ ਵਿੱਚ। ਇਸੇ ਕਰਕੇ ਇਹ ਪੰਦਰਾਂ ਵੀਹ ਸਾਲ ਤੋਂ ਨੰਬਰ ਇੱਕ ਬਣਿਆ ਹੋਇਆ। ਆਹ ਵਾਕਿੰਗ ਲਈ ਆ ਤੇ ਉਹਦੇ ਨਾਲ ਅੰਦਰ ਰੋਡ ਇੱਕ ਹੋਰ ਜਾਂਦਾ, ਜਿੱਦਾਂ ਸਰਵਿਸ ਰੋਡ ਵਾਂਗੂ ਆਹ, ਜਾਣੀ ਇਹ ਰਿੰਗ ਰੋਡ ਵਾਂਗੂ ਆ ਸ਼ਹਿਰ ਦੇ ਵਿੱਚ, ਇਹ ਵੀ ਰੋਡ ਵੱਜਦਾ। ਇਹ ਪੱਖੋਂ ਪੂਰਾ ਘੈਂਟ ਆ ਇੰਦੌਰ ਦੀ, ਕਿਉਂਕਿ ਪਹਿਲਾਂ ਅੱਗੇ ਬਾਹਰੋਂ ਬਾਹਰ ਮੁੜ ਜਾਂਦੇ ਆ, ਇਸ ਵਾਰ ਮਾਲ ਥੋੜ੍ਹਾ ਜਿਹਾ ਸ਼ਹਿਰ ਦੇ ਅੰਦਰ ਨੂੰ ਆ। ਆਹ ਦੇਖੋ, ਆ ਜਿੱਥੇ ਉਹ ਬੱਸਾਂ ਜਿੱਦਾਂ ਦੀਆਂ ਅੰਮ੍ਰਿਤਸਰ ਚਲਾਉਣ ਨੂੰ ਕਹਿੰਦੇ ਸੀ, ਉੱਦਾਂ ਦੀਆਂ ਬੱਸਾਂ ਦਾ ਟਰਮੀਨਲ ਆ ਵਿਚਾਲੇ। ਤੇ ਥੋੜ੍ਹਾ ਜਿਹਾ ਇਸ ਵਾਰ ਅੰਦਰ ਨੂੰ ਆਏ, ਮੈਂ ਕਿਹਾ ਯਾਰ ਦੇਖੀਏ ਵਾਕਿਆ ਹੀ, ਅੱਗੇ ਬਾਹਰੋਂ ਬਾਹਰੋਂ ਮੁੜ ਜਾਂਦੇ ਆ ਹਨਾ। ਵਾਕਿਆ ਸਾਫ਼ ਸਫਾਈ ਤੁਹਾਨੂੰ ਸੜਕਾਂ ਤੋਂ ਦੀਂਦੀ ਆ, ਮਿੱਟੀ ਮੁੱਟੀ ਦਾ ਨਾਂ ਜਮਾ ਹੀ ਨਹੀਂ ਹੈਗਾ। ਜਿਹੜੇ ਏਰੀਏ 'ਚ ਅਸੀਂ ਆ, ਇੱਧਰ ਆ ਰਾਜੀਵ ਗਾਂਧੀ ਚੌਂਕ ਆ, ਰਾਜੀਵ ਗਾਂਧੀ ਚੌਂਕ ਦੇ ਜਮਾ ਨਾਲ ਹੀ ਆ ਕਿਹੜਾ ਮੰਗਲ ਨਗਰ ਆ ਸ਼ਾਇਦ। ਤੇ ਇੱਥੇ ਪੀਜੀ ਤੇ ਵੱਡੇ ਵੱਡੇ ਉਹ ਹੋਸਟਲ ਕੁੜੀਆਂ ਵਾਲੇ, ਮੁੰਡਿਆਂ ਵਾਲੇ, ਮੋਸਟਲੀ ਪੰਜਾਬੀ ਕਮਿਊਨਿਟੀ ਦੇ ਨਾਂ ਤੇ ਹੀ ਨੇ। ਤੇ ਇੱਥੇ ਸਾਹਮਣੇ ਉੱਥੇ Mata Gujri college, Mata Gujri school, Mata Gujri bus stand, ਇਹ ਪੰਜਾਬੀ ਕਮਿਊਨਿਟੀ ਦਾ ਏਰੀਆ ਹੀ ਲੱਗਦਾ ਮੈਨੂੰ। ਤੇ ਬਾਕੀ ਭਾਈ ਮਾਹੌਲ ਇੱਥੇ ਜਵਾਕਾਂ ਦਾ ਖੁੱਲ੍ਹਾ ਹੀ ਆ, ਹੁਣ ਦਿਖਾ ਨਹੀਂ ਸਕਦੇ ਆਪਾਂ ਆਲੇ ਦੁਆਲੇ। ਤੇ ਬਸ ਕੋਈ ਫੋਨ 'ਤੇ ਲੱਗਿਆ ਇਕੱਲਾ, ਕੋਈ ਕੁੜੀ ਮੁੰਡੇ ਨੂੰ ਉਡੀਕ ਰਹੀ ਆ, ਕੋਈ ਮੁੰਡਾ ਕੁੜੀ ਨੂੰ ਉਡੀਕ ਰਿਹਾ, ਕੋਈ ਖੜ੍ਹੇ ਆ, ਕੋਈ ਬੈਠੇ ਆ, ਬਸ ਮਾਹੌਲ ਥੋੜ੍ਹਾ ਜਿਹਾ ਖੁੱਲ੍ਹਾ ਹੀ ਆ ਭਾਈ।
ਜੀ ਉੱਥੇ ਹੀ ਫਸੇ ਸੀ, ਹੋਰ ਕੁਛ ਹੱਲ ਬਣਿਆ ਨਹੀਂ ਤੇ ਪੀਜ਼ਾ ਮੰਗਾ ਲਿਆ, ਹੁਣ ਖਾਣ ਲੱਗੇ ਆ।
ਰਾਤ ਫਿਰ ਗੁਰੂ ਘਰ ਆ ਗਏ ਸੀ ਬਾਬਾ ਬੁੱਢਾ ਜੀ, ਤੇ ਹੁਣ ਵੱਜ ਗਏ ਆ ਸਾਢੇ ਦਸ, ਗਿਆਰਾਂ ਗਿਆਰਾਂ ਹੋ ਗਏ ਆ। ਇਸ਼ਨਾਨ ਕਰ ਲਿਆ, ਦੇਖੋ ਗੱਡੀ ਆਉਂਦੀ ਇੱਧਰ, ਪ੍ਰਸ਼ਾਦਾ ਛਕ ਲਿਆ ਤੇ ਹੁਣ ਚੱਲੇ ਆ ਟਰਾਂਸਪੋਰਟ ਨੂੰ ਤੇ ਜਾ ਕੇ ਦੇਖਦੇ ਆ ਵੀ ਕੀ ਬਣਦਾ। ਇੱਕ ਗੱਲ ਦੱਸਦਾ ਤੁਹਾਨੂੰ ਮੈਂ ਵੀ ਇਹ ਨਾ ਜਿਹੜੀ ਹੁਣ ਪਿਛਲੇ ਮਹੀਨੇ ਆਪਾਂ ਇੱਥੋਂ ਨੌ ਦਸੰਬਰ ਅੱਠ ਨੌ ਦਸੰਬਰ ਨੂੰ ਨਾ ਗੱਡੀ ਭਰੀ ਸੀ ਹੈ ਨਾ, ਤੇ ਉਹਦੇ 'ਚ ਇੱਕ ਤਾਂ ਰੈਲਸਨ ਦਾ ਸੀਗਾ ਲੋਹੇ ਦੇ ਉਹ ਜਿਹੜੇ ਜਿਹਦੇ ਤੇ ਤਾਰ ਲਵੇਟਦੇ ਆ ਚਰਖੜੀਆਂ ਜਿਹੀਆਂ, ਸੱਤ ਕੁ ਟਨ, ਤੇ ਨਾਲ ਪਾਰਟ ਲੋਡ ਸੀ ਬਰਨਾਲੇ ਦਾ। ਹੁਣ ਅੱਗੇ ਵੀ ਪਾਰਟ ਲੋਡ ਲੈ ਕੇ ਜਾਂਦੇ ਆ, ਦੋ ਤਿੰਨ ਟਨ ਚਾਰ ਟਨ ਦਾ ਭਾੜਾ ਸਾਹਮਣੇ ਹੁੰਦਾ ਹਨਾ ਬਈ ਰਿਸੀਵਿੰਗ ਉਹਦੀ ਕੋਈ, ਵੈਸੇ ਆਪਾਂ ਫੋਟੋ ਭੇਜ ਦਈਏ ਭੇਜ ਦਈਏ, ਵੈਸੇ ਉਹਦੀ ਕੋਈ ਲੋੜ ਨਹੀਂ ਹੁੰਦੀ ਵੀ ਕੋਰੀਅਰ ਕਰਨੀ ਆ ਹਨਾ। ਤੇ ਹੁਣ ਦੁਬਾਰਾ ਅੱਜ ਕਿੰਨੀ ਤਰੀਕ ਹੋ ਗਈ ਜੀ? ਜਨਵਰੀ ਫਰਵਰੀ ਫਰਵਰੀ ਇੱਕ ਦੋ ਹੋ ਗਈ ਅੱਜ। ਤੇ ਆਹ ਦੇਖ ਲਓ ਵੀ ਦੋ ਹਜ਼ਾਰ ਰੁਪਈਆ ਹਲੇ ਟਰਾਂਸਪੋਰਟਰ ਦੋ ਖਣੀ ਤਿੰਨ ਹਜ਼ਾਰ ਰੋਕੀ ਬੈਠਾ, ਅੱਜ ਉਹਨੂੰ ਪਹੁੰਚਾਂ ਦੇਣੀਆਂ ਨੇ, ਜਾਣੀ ਕਿ ਮੈਂ ਮਹੀਨੇ ਬਾਅਦ ਦੁਬਾਰਾ ਆ ਗਿਆ ਗੱਡੀ ਲੈ ਕੇ। ਹੁਣ ਮੈਂ ਕਹਿਣਾ ਵੀ ਕਾਹਨੂੰ ਆਪਾਂ ਕਿਸੇ ਬੰਦੇ ਦਾ ਨਾਂ ਲੈ ਕੇ ਬਦਨਾਮ ਕਰਨਾ ਹਨਾ, ਇੰਦੌਰ ਦੇ ਵਿੱਚ ਹੀ ਆ ਤੇ ਪਰ ਜਾਣੀ ਚੰਗੀ ਗੱਲ ਨਹੀਂ ਹੈਗੀ ਇਹਨਾਂ ਦੀ।
ਜਿਵੇਂ ਬੰਦਾ ਜਿਹੜਾ ਸਹੀ ਚੱਲਦਾ ਉਹਦੇ ਨਾਲ ਸਹੀ ਚੱਲਣਾ ਚਾਹੀਦਾ, ਕਿਉਂਕਿ ਲੋਕ ਤਾਂ ਪਹਿਲਾਂ ਹੀ ਬਹੁਤ ਬਦਨਾਮ ਕਰਦੇ ਆ ਇਹਨਾਂ ਨੂੰ। ਆਪਾਂ ਫੇਰ ਵੀ ਹਰੇਕ ਦੀ ਅਣਸੁਣੀ ਕਰ ਦਈਦੀ ਆ ਵੀ ਯਾਰ ਨਹੀਂ ਚੱਲ ਆਪਣੇ ਨਾਲ ਠੀਕ ਆ। ਸਾਲ ਕੁ ਪਹਿਲਾਂ ਵੀ ਇੱਕ ਵਾਰੀ ਐਂ ਕਰੀ ਸੀ, ਹੁਣ ਜਾਣੀ ਕਿ ਪਹਿਲਾਂ ਸਿੱਧਾ ਜਾਣਾ ਜੀ ਪੈਟਰੋਲ ਪੰਪ ਦੇ ਨਾਲ।
ਕਿੱਥੇ ਕਾ ਇਹ
ਆਪਾਂ ਦਸ ਦਿਨ ਹੋਈ ਕਿਰਪਾ ਮਹਾਰਾਜ ਦੀ, ਆਏ ਅਸੀਂ ਸਵਾ ਕੁ ਬਾਰਾਂ ਸਾਢੇ ਬਾਰਾਂ ਆਏ ਸੀ।
ਮੇਨ ਰੋਡ ਤੇ
ਕਹਿੰਦਾ ਮਿਰਚ ਹੈਗੀ ਆ ਵੀ ਭਰੋਗੇ? ਮੈਂ ਕਿਹਾ ਚੱਲ ਖੜਨ ਨਾਲੋਂ ਤਾਂ ਚੰਗਾ। ਬਾਈ ਨਾਲ ਸਲਾਹ ਕਰੀ ਇੰਦਰਜੀਤ ਨਾਲ, ਕਹਿੰਦਾ ਯਾਰ ਭਰ ਲੈ। ਤੇ ਅਸੀਂ ਹੁਣ ਚੱਲੇ ਆਂ ਬਿੜੀਆ ਮੰਡੀ, ਤੇ ਬੰਦਾ ਕਹਿੰਦਾ ਮਾਲ ਤਿਆਰ ਆ, ਬਾਕੀ ਜਾ ਕੇ ਪਤਾ ਲੱਗਦਾ। ਜਾਂਦੇ ਆ, ਥੋੜ੍ਹੀ ਜਿਹੀ ਹਾਈਟ ਹੁੰਦੀ ਆ ਦੋ ਢਾਈ ਫੁੱਟ, ਪਰ ਵੈਸੇ ਮਾਲ ਤੇ ਡਿਪੈਂਡ ਹੁੰਦਾ, ਕਈ ਵਾਰੀ ਨਹੀਂ ਵੀ ਹੁੰਦੀ। ਸੁੱਕੀ ਗਿੱਲੀ ਮਿਰਚ ਦਾ ਥੋੜ੍ਹਾ ਜਿਹਾ ਫਰਕ ਪੈ ਜਾਂਦਾ। ਆਹ ਦੇਖ ਲਓ ਮਿੱਤਰੋ, ਜਿਹੜਾ ਰੋਡ ਬਣਦਾ ਬੁਰਹਾਨਪੁਰ ਵਾਲਾ, ਇਹ ਇੰਦੌਰ ਵੱਲੋਂ ਚੱਲੇ ਆ। ਮੇਰਾ ਖਿਆਲ ਆ ਪਿਛਲੇ ਸਾਲ ਦੇ ਹੀ ਗਏ ਹੋਏ ਆ ਬਿੜੀਆ ਮੰਡੀ ਮਿਰਚ ਭਰਨ। ਤੇ ਰੋਡ ਦੇ ਜਾਣੀ ਆਏ ਆ, ਹੁਣ ਇਹ ਸੱਤਰ ਪਰਸੈਂਟ ਤੋਂ ਜ਼ਿਆਦਾ ਤਿਆਰ ਆ ਬੁਰਹਾਨਪੁਰ ਨੂੰ, ਥੋੜ੍ਹਾ ਹੀ ਬਾਕੀ ਹੋਊ ਕਿਉਂਕਿ ਆਪਾਂ ਕੇਲਾ ਭਰਨਾ ਛੱਡਿਆ ਹੋਇਆ, ਇੱਕ ਸਾਲ ਪੂਰਾ ਹੋ ਗਿਆ। ਤੇ ਉਹ ਤੋਂ ਬਾਅਦ ਬਿੜੀਆ ਮੰਡੀ ਜ਼ਰੂਰ ਇੱਕ ਦੋ ਗੇੜੇ ਲਾਏ ਆ, ਤੇ ਉਸ ਤੋਂ ਬਾਅਦ ਬਿੜੀਆ ਮੰਡੀ ਵੀ ਨਹੀਂ ਗਏ। ਹੁਣ ਆ ਬਿੜੀਆ ਮੰਡੀ ਵੀ ਆਪਾਂ ਤਕਰੀਬਨ ਅੱਠ ਨੌ ਦਸ ਮਹੀਨੇ ਬਾਅਦ ਚੱਲੇ ਆ ਮਿਰਚ ਭਰਨ। ਜਾਣੀ ਰੋਡ ਇੱਧਰੋਂ ਤਾਂ ਚਾਲੂ ਆ, ਗਾਂਹ ਦੇਖਦੇ ਆ ਕਿੱਥੇ ਤੱਕ ਕੀ ਕਹਾਣੀ ਬਣਦੀ ਆ। ਚੁਰਲ ਘਾਟ ਹਲੇ ਮੇਰੇ ਹਿਸਾਬ ਨਾਲ ਉਸੇ ਹਿਸਾਬ ਨਾਲ ਹੀ ਚੱਲਦਾ ਹੋਊਗਾ, ਬਾਕੀ ਜਾ ਕੇ ਜੋ ਵੀ ਹੁੰਦਾ ਦਿੰਨੇ ਆ ਅਪਡੇਟ। ਚ ਕੰਮ ਚੱਲ ਰਿਹਾ, ਕੰਮ ਉੱਥੇ ਉੱਥੇ ਕੁ ਚੱਲ ਰਿਹਾ ਜਿੱਥੇ ਤਕਰੀਬਨ ਫਲਾਈਓਵਰ ਬਣ ਰਹੇ ਆ ਜਾਂ ਕੋਈ ਮਾੜਾ ਮੋਟਾ ਸ਼ਹਿਰ ਕਸਬਾ ਆਉਂਦਾ, ਕਿਉਂਕਿ ਉੱਥੋਂ ਦੀ ਫਿਰ ਟ੍ਰੈਫਿਕ ਉੱਤੋਂ ਦੀ ਨਿਕਲਣੀ ਹੁੰਦੀ ਆ ਥੱਲੇ ਸ਼ਹਿਰ ਨੂੰ ਛੱਡ ਕੇ, ਉਹ ਕੰਮ ਅੜਿਆ ਹੋਇਆ। ਬਾਕੀ ਜਿੱਥੇ ਪਲੇਨ ਰੋਡ ਆ ਉਹ ਤਕਰੀਬਨ ਬਣਿਆ ਹੋਇਆ। ਉਹ ਆ ਕੇ ਨਾ ਬਾਈਪਾਸ ਕਰਤਾ ਸ਼ਹਿਰ ਨੂੰ, ਆਹ ਰੋਡ ਬਾਹਰ ਦੀ ਆ ਤੇ ਉਹ ਸ਼ਹਿਰ ਦੇ ਅੰਦਰ ਦੀ ਉੱਧਰ ਦੀ ਜਾਂਦਾ। ਉਹ ਚੱਕਰ ਇਹ ਆ ਵੀ ਜ਼ਿਆਦਾਤਰ ਟ੍ਰੈਫਿਕ ਉੱਧਰ ਨਿਕਲ ਗਈ, ਅਸੀਂ ਇਕੱਲੇ ਇੱਧਰ ਨੂੰ ਮੁੜ ਆਏ। ਹੁਣ ਦੇਖਦੇ ਹਾਂ ਦੋ ਢਾਈ ਕਿਲੋਮੀਟਰ ਦਾ ਗੇੜ ਆ, ਜਾਂ ਤਾਂ ਪਿੱਛੇ ਮੁੜਨਾ ਪਊਗਾ ਜਾਂ ਫਿਰ ਲੰਘੂਗੀ ਗੱਡੀ, ਕਿਉਂਕਿ ਇੱਧਰ ਗੱਡੀ ਆ ਨਹੀਂ ਰਹੀ ਕੋਈ। ਦੇਖਦੇ ਹਾਂ ਅੱਗੇ ਜਾ ਕੇ ਕੀ ਅਪਡੇਟ ਆ ਇਹ ਸਮਰੌਲ ਦੇ ਉੱਤੋਂ। ਠੀਕ ਆ, ਇਹ ਐਂਡ ਤੇ ਆ ਕੇ ਮਤਲਬ ਆ ਪੁਲ ਜਿੱਥੇ ਉਹ ਬਣ ਰਿਹਾ ਸੀ ਨਾ, ਜਿਹੜਾ ਆਪਾਂ ਆ ਕੇ ਇੱਥੋਂ ਸਨਾਬਾਦ ਸਮਰੌਲ ਕੋਲੋਂ ਆਪਾਂ ਵੀ ਬੀ ਆਰ ਅੰਬੇਦਕਰ ਨਗਰ ਨੂੰ ਚੜ੍ਹ ਜਾਂਦੇ ਆ, ਆ ਹੁਣ ਉਹ ਰੋਡ ਤੇ ਆ ਰਲਾਂਗੇ। ਜਾਣੀ ਇਹ ਸਮਰੌਲ ਬਾਈਪਾਸ ਕਰਕੇ ਆ ਗਏ ਬਾਹਰ-ਬਾਹਰ, ਜਾਣੀ ਪੂਰਾ ਕੰਪਲੀਟ ਨਹੀਂ ਹੈਗਾ, ਲੋਡ ਗੱਡੀ ਵਾਲਾ ਰਾਹ ਹੈ ਨਹੀਂਗਾ।
ਲੋਡ ਗੱਡੀ ਵਾਲੀ ਸੜਕ ਨਹੀਂ ਇਹ।
ਸੋ ਵੀਰ ਮੇਰਾ ਜਿਹਨੇ ਵੀ ਆਉਣਾ, ਲੋਡ ਗੱਡੀ ਸ਼ਹਿਰ ਦੇ ਵਿੱਚ ਦੀ ਹੋਈ ਲੰਘਾਓ, ਉਹ ਵਧੀਆ, ਚਾਹੇ ਉਹ ਸੜਕ ਟ੍ਰੈਫਿਕ ਵਾਲੀ ਹੋਈ ਆ, ਪਰ ਆਹ ਲੋਡ ਵਾਲਾ ਨਹੀਂ। ਜੇ ਕਿਤੇ ਇਹਦੇ 'ਚ ਬਰਸਾਤ ਹੋਈ ਹੋਵੇ ਬੁਰਾ ਹਾਲ ਹੋਊ ਪੂਰਾ। ਚੁਰਲ ਘਾਟ ਹੋ ਗਿਆ ਸਟਾਰਟ, ਭੈਰੋਂ ਘਾਟ ਵੀ ਕਹਿੰਦੇ ਆ, ਵੈਸੇ ਚੋਰਲ ਆ ਕਿਉਂਕਿ ਪਿੰਡ ਇੱਥੇ ਚੋਰਲ ਆ, ਪਰ ਆਪਣੇ ਪੰਜਾਬੀ ਸਾਰੇ ਚੁਰਲ ਹੀ ਕਹਿੰਦੇ ਆ, ਚੁਰਲ ਘਾਟ, ਚੁਰਲ ਘਾਟ ਹੈ।
ਗਵਰਨਮੈਂਟ ਨੂੰ ਗਵਰਨਮੈਂਟ, ਗਵਰਨਮੈਂਟ ਨੂੰ ਗਵਰਨਮੈਂਟ, ਤੇ ਬੰਦਨਵਾੜੇ ਨੂੰ ਬਾਂਦਰਵਾੜਾ, ਰਾਈਟ?
ਅੱਛਾ, ਹੋਰ ਕੋਈ? ਹਾਂ,
ਤੇ ਉਹ ਆਪਣੇ ਦੂਜਾ ਕੀ ਆ ਉਹਦਾ ਨਾਮ, ਹਾਂ, ਕੁਚਾਮਨ ਨੂੰ ਕੁਚਾਮਨ।
ਕੁਚਾਮਨ, ਹਾਂ।
ਆਪਾਂ ਤਾਂ ਇਹੀ ਤਾਂ ਹੀ ਫੇਰ ਦਿੰਦੇ ਆ ਨਾ, ਪੰਜਾਬੀ ਨਾ ਆਉਂਦੀ ਹੈ ਨਾ।
ਹੋਰ ਕਿਹੜੇ ਕਿਹੜੇ ਨਾਂ ਯਾਦ ਆ ਰਹੇ ਆ?
ਹਲੇ ਯਾਦ ਨਹੀਂ ਆ, ਜਦ ਆਉਂਦੇ ਆ ਮੈਂ ਦੱਸਦਾ।
ਇੱਥੋਂ ਦੇਖ ਕੇ, ਹਾਂਜੀ, ਇੱਥੋਂ ਦੇਖਿਓ ਵੀ ਇਹ ਮੇਰੀ ਨਿਗਾਹ ਦੇ ਵਿੱਚ ਇੰਡੀਆ ਦਾ ਇਹ ਘਾਟ ਆ ਜਿਹੜਾ ਰੋਂਗ ਸਾਈਡ ਪਾਰ ਕਰਨਾ ਪੈਂਦਾ।
ਇੱਥੇ ਗਾਣਾ ਸੁਣਦਾ। Sorry sorry.
ਕੋਈ ਨਾ, ਬੀਪ ਲਾ ਦਿਆਂਗੇ, ਸੌਰੀ ਬਈ, ਇਹ ਜਿਹੜੀ ਲੈਂਗੁਏਜ ਆ ਕਦੇ ਸਲਿੱਪ ਹੋ ਜਾਂਦੀ ਆ। ਤੇ ਇੱਥੋਂ ਨਾ ਮੇਰੀ ਨਿਗਾਹ 'ਚ ਇੱਕੋ ਹੀ ਘਾਟ ਆ ਇਹ ਵੀ ਜਿਹੜਾ ਰੋਂਗ ਸਾਈਡ ਪਾਰ ਕਰਦੇ ਆ, ਜਿੰਨਾ ਕੁ ਮੈਂ ਸਫ਼ਰ ਕਰਿਆ ਇੰਡੀਆ 'ਚ ਨਾ। ਜੇ ਕੋਈ ਹੋਰ ਘਾਟ ਕਿਸੇ ਵੀਰ ਦੀ ਜਾਣਕਾਰੀ 'ਚ ਹੋਵੇ।
ਆ ਟੱਕਰ ਸਿੱਧੀ ਆ ਨਾ ਉਰੇ, ਇੱਥੇ ਗੱਡੀ ਚੜ੍ਹਦੀ ਨਹੀਂ ਫਿਰ, ਟੱਕਰ ਕਰਕੇ ਫਸ ਜਾਂਦੀ ਹੈ ਗੱਡੀ।
ਚੜ੍ਹਦੀ ਨਹੀਂ। ਹਾਂ ਜੀ, ਅਸੀਂ ਫਸੇ ਆ ਜੀ, ਅਸੀਂ ਫਸੇ ਆ, ਕੇਲਾ ਭਰਿਆ ਹੋਇਆ। ਤੇ ਜੇ ਕਿਸੇ ਵੀਰ ਨੂੰ ਪਤਾ ਹੋਵੇ ਵੀ ਕੋਈ ਹੋਰ ਘਾਟ ਵੀ ਇਦਾਂ ਦਾ ਹੈਗਾ ਜਿੱਥੇ।
ਕੰਨੜ ਘਾਟ ਵੀ ਉਲਟ ਚੜ੍ਹਦੀ ਆ।
ਅੱਛਾ, ਠੀਕ ਹੈ ਜੀ।
ਟੱਕਰ ਐਂਡ ਵਾਲੀ।
ਆਹੋ, ਇਹਦੇ 'ਚ ਵੀ ਇੱਕ ਟੱਕਰ ਹੀ ਆ ਮੇਰਾ ਖਿਆਲ ਆ, ਨਹੀਂ ਦੋ ਨੇ ਨਾ, ਇੱਕ ਹੀ ਆ, ਇਹੀ ਆ।
ਨਾ, ਆਹੀ ਆ ਬਸ।
ਨਾਲ ਨਾਲ ਮਹਾਰਾਜ ਪਾਣੀ ਵਗਦਾ। ਇਹਦੇ 'ਚ ਪਿਕਨਿਕ ਸਪੌਟ ਵੀ ਵਧੀਆ ਹੈਗੇ ਆ, ਕਿਉਂਕਿ ਕੇਲਾ ਢੋਇਆ ਤਿੰਨ ਸਾਲ ਲਗਾਤਾਰ ਇਹੀ ਰਸਤੇ ਚੱਲੇ ਆ, ਇਹਦਾ ਪਤਾ ਆਪਾਂ ਨੂੰ। ਤੇ ਪਰ ਵਿੱਚੋਂ ਬੜਾ ਇਹ ਇਹਦੇ ਵਿੱਚ ਕਈ ਜਗ੍ਹਾ ਝਰਨਿਆਂ ਵਾਂਗੂ ਛੋਟੇ ਛੋਟੇ ਵਗਦੇ ਆ ਨਾਲ ਨਾਲ, ਤੇ ਲੋਕ ਆਉਂਦੇ ਆ ਸੈਟਰਡੇ ਸੰਡੇ ਇੰਜੋਏ ਕਰਨ। ਪਰ ਜਾਨਵਰ ਹੈਗੇ ਆ ਇੱਥੇ, ਜੰਗਲੀ ਜਾਨਵਰ ਹੈਗੇ ਆ। ਇੱਧਰ ਉਹ ਪਾਈਪਲਾਈਨ ਪਈ ਹੋਈ ਆ ਪਾਣੀ ਵਾਲੀ, ਵੈਸੇ ਦਰਖਤਾਂ ਕਰਕੇ ਤੁਹਾਨੂੰ ਸ਼ਾਇਦ ਕਲੀਅਰ ਨਾ ਦਿਖੇ। ਹੌਲੀ ਰੱਖਿਓ ਜੀ, ਗਾਂਹ ਮੋੜ ਆ। ਚੁਰਲ ਤੋਂ ਗਾਂਹ ਆ ਕੇ ਚੱਲਦਾ ਹੀ ਆ ਰੋਡ, ਜਦੋਂ ਡਾਊਨ ਆ ਜਾਂਦੇ ਆ, ਜਿੱਥੇ ਬਾਬੇ ਦਾ ਮੰਦਿਰ ਆਉਂਦਾ, ਮੇਰਾ ਖਿਆਲ ਆ ਭੈਰੋਂ ਬਾਬੇ ਦਾ ਮੰਦਿਰ ਆਉਂਦਾ, ਉਹ ਤੋਂ ਅੱਗੇ ਵਾਲਾ ਜਿੱਥੇ ਆਪਾਂ ਚੁਰਲ ਘਾਟ ਉੱਤਰ ਕੇ ਰੈਸਟ ਕਰਦੇ ਹੁੰਦੇ ਆ ਢਾਬੇ ਤੇ, ਟਾਇਰ ਟੂਰ ਠੰਡੇ ਕਰਦੇ ਆ ਚਾਹ ਵਾਲੇ ਢਾਬਿਆਂ ਤੇ, ਉਦੋਂ ਬਾਅਦ ਇੱਕ ਕਿਲੋਮੀਟਰ ਬਾਅਦ ਆ ਕੇ ਰੋਡ ਚੱਲਦਾ ਹੈਗਾ। ਅੱਗੇ ਤੱਕ ਦੇਖਦੇ ਆ ਕਿੰਨਾ ਚੱਲ।